ਸਾਡੇ ਨਾਲ ਇਸ ਵੇਲੇ ਨੇ ਭਾਈ ਬਲਜੀਤ ਸਿੰਘ ਜੀ ਦਾਦੂਵਾਲ। ਦਾਦੂਵਾਲ ਜੀ, Punjab Nama 'ਚ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਭਾਈ ਸਾਹਿਬ, ਇੱਕ ਛੋਟਾ ਜਿਹਾ ਸਵਾਲ ਸੀ ਕਿ ਜੋ ਭਾਈ ਰਾਜੋਆਣਾ ਵੱਲੋਂ ਅਕਾਲ ਤਖਤ ਸਾਹਿਬ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਇੱਕ ਖਾਸ ਤਰੀਕ ਤੱਕ ਤੁਸੀਂ ਜੇਕਰ ਆਪਣੀ ਕੀਤੀ ਹੋਈ ਅਪੀਲ ਕੇਂਦਰ ਸਰਕਾਰ ਨੂੰ ਵਾਪਸ ਨਹੀਂ ਲੈਂਦੇ ਤਾਂ ਉਹ 5 ਤਰੀਕ ਤੋਂ ਭੁੱਖ ਹੜਤਾਲ ਤੇ ਚਲੇ ਜਾਣਗੇ। ਉਹ ਚਾਹੁੰਦੇ ਨੇ ਕਿ ਉਹ ਇਹਨਾਂ ਚੀਜ਼ਾਂ ਤੋਂ, ਝੰਜਟਾਂ ਤੋਂ ਦੂਰ ਹੋਣਾ ਚਾਹੁੰਦੇ ਹੋ। ਤੁਸੀਂ ਰਾਜੋਆਣਾ ਸਾਹਿਬ ਦੇ ਇਸ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਹੀ ਸੰਜੀਦਗੀ ਵਾਲਾ ਮਸਲਾ ਹੈ ਇਸ ਮਸਲੇ ਦੇ ਉੱਤੇ ਕਾਫੀ ਜਦੋਜਹਿਦ ਜਿਹੜੀ ਪੰਥ ਵੱਲੋਂ, ਕੌਮ ਵੱਲੋਂ ਹੋ ਚੁੱਕੀ ਹੈ ਔਰ ਲਗਾਤਾਰ ਜਾਰੀ ਹੈ।
ਜੀ। ਜੀ। ਹਾਂਜੀ।
ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਮੋਰਚਾ ਆਰੰਭਿਆ ਸੀ।
ਜੀ।
ਕੁਝ ਸਿੰਘਾਂ ਦੀਆਂ ਪੈਰੋਲਾਂ ਹੋਈਆਂ ਸੀ ਜਿਹੜੇ ਪਹਿਲਾਂ ਕਦੇ ਵੀ ਪੈਰੋਲ ਤੇ ਨਹੀਂ ਸੀ ਆਏ।
ਠੀਕ।
ਫਿਰ ਬਾਪੂ ਸੂਰਜ ਸਿੰਘ ਉਹਨਾਂ ਨੇ ਹਸਨਪੁਰ ਮੋਰਚਾ ਆਰੰਭਿਆ ਸੀ।
ਹਾਂਜੀ।
ਤਾਂ ਕੁਝ ਸਿੰਘਾਂ ਦੀਆਂ ਜੇਲ੍ਹ ਤਬਦੀਲੀਆਂ ਹੋਈਆਂ ਸੀ, ਜਿਵੇਂ ਪ੍ਰੋਫੈਸਰ ਭੁੱਲਰ ਦੀ ਔਰ ਭਾਈ ਗੁਰਦੀਪ ਸਿੰਘ ਖਹਿੜਾ ਦੀ ਅੰਮ੍ਰਿਤਸਰ।
ਹਾਂਜੀ। ਜੀ।
ਔਰ ਫਿਰ ਬਰਗਾੜੀ ਦਾ ਇਨਸਾਫ ਮੋਰਚਾ ਲਗਾਤਾਰ 6.5 ਮਹੀਨੇ ਚੱਲਿਆ, ਤਾਂ ਕੁਝ ਸਿੰਘਾਂ ਦੀਆਂ ਜਿਹੜੀਆਂ ਸੀ ਜੇਲ੍ਹ ਤਬਦੀਲੀਆਂ ਤੇ ਪੈਰੋਲਾਂ ਤੇ ਰਿਹਾਈਆਂ ਵੀ ਹੋਈਆਂ ਸੀਗੀਆਂ।
ਹੂੰ। ਬਿਲਕੁਲ।
ਲਗਾਤਾਰ ਇਹ ਪੰਥ ਵੱਲੋਂ, ਕੌਮ ਵੱਲੋਂ ਸੰਘਰਸ਼ ਜਾਰੀ ਹੈ। ਹੁਣ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਉਸ ਦੇ ਦੌਰਾਨ ਵੀ ਕਈ ਸਿੰਘਾਂ ਦੀਆਂ ਰਿਹਾਈਆਂ ਤੇ ਪੈਰੋਲਾਂ ਹੋਈਆਂ ਨੇ।
ਹਾਂਜੀ।
ਪਰ ਅੱਜ ਵੀ ਮਸਲਾ ਸਾਡਾ ਜਿਉਂ ਦਾ ਤਿਉਂ ਹੀ ਖੜਾ ਕਿ ਬਹੁਤ ਸਾਰੇ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਜੇਲ੍ਹਾਂ 'ਚ ਨਜ਼ਰਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਹਾਂਜੀ। ਜੀ।
ਔਰ ਇਹ ਮਸਲਾ ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਕਿ ਕਾਨੂੰਨੀ ਘੱਟ ਤੇ ਪੋਲੀਟੀਕਲ ਜ਼ਿਆਦਾ ਬਣਿਆ ਹੋਇਆ ਹੈ।
ਠੀਕ ਹੈ।
ਜੇ ਕਾਨੂੰਨ ਅਨੁਸਾਰ ਦੇਖੀਏ ਤਾਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਰਿਹਾਈ ਬਣਦੀ ਹੈ।
ਹਾਂਜੀ।
ਪੋਲੀਟੀਕਲ ਜਿਹੜੀਆਂ ਪੋਲੀਟਿਕਸ ਕਰਦੀਆਂ ਪਾਰਟੀਆਂ ਨੇ, ਉਹਨਾਂ ਨੇ ਆਪਣਾ ਜੋੜ ਤੋੜ ਦੇਖਣਾ ਹੁੰਦਾ ਹੈ।
ਹਾਂਜੀ।
ਉਹਨਾਂ ਦੇ ਅਨੁਸਾਰ ਹੀ ਮੈਂ ਸਮਝਦਾ ਕਿ ਜਿਹੜੀ ਹੈ ਸਾਡੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਨੇ ਘੁੰਮਣ ਘੇਰੀਆਂ 'ਚ ਫਸੀਆਂ ਹੋਈਆਂ ਨੇ।
ਹਾਂਜੀ। ਹਾਂਜੀ।
ਪਿਛਲੇ ਸਮੇਂ ਭਾਈ ਰਾਜੋਆਣਾ ਦਾ ਜਦੋਂ ਫਾਂਸੀ ਦਾ ਐਲਾਨ ਹੋਇਆ ਸੀ 2012 'ਚ, ਉਦੋਂ ਬੜੀ ਜਦੋਜਹਿਦ ਅਸੀਂ ਆਰੰਭੀ ਸੀ ਪੂਰੇ Punjab 'ਚ।
ਹਾਂਜੀ। ਹੂੰ।
ਪਰ ਤੁਹਾਡੇ ਵੀ ਸ਼ਾਇਦ ਯਾਦ ਹੋਣਾ ਕਿ 31 ਮਾਰਚ ਨੂੰ ਫਾਂਸੀ ਦਾ ਐਲਾਨ ਸੀ ਤੇ 28 ਮਾਰਚ ਦੀ ਰਾਤ ਨੂੰ ਸਾਨੂੰ ਗ੍ਰਿਫਤਾਰ ਕਰ ਲਿਆ ਸੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਸਰਕਾਰ ਸੀਗੀ।
ਬਿਲਕੁਲ।
ਮੈਨੂੰ ਵੀ ਕਪੂਰਥਲਾ ਜੇਲ੍ਹ ਬੰਦ ਰੱਖਿਆ। ਬਹੁਤ ਸਾਰੇ ਸਿੰਘਾਂ ਨੂੰ ਜਿਹੜੇ ਆਗੂ ਸੀ ਲੀਡ ਕਰ ਰਹੇ, ਕੋਈ ਲੁਧਿਆਣਾ, ਕੋਈ ਅੰਮ੍ਰਿਤਸਰ, ਕੋਈ ਬਠਿੰਡਾ, ਕੋਈ ਫਰੀਦਕੋਟ ਜੇਲ੍ਹ 'ਚ ਬੰਦ ਰੱਖੇ ਸੀਗੇ।
ਹਾਂਜੀ ਹਾਂਜੀ।
ਫਿਰ ਜਦੋਂ ਸਾਰਾ Punjab ਹੀ ਸੜਕਾਂ ਤੇ ਆ ਗਿਆ, ਦੁਨੀਆ ਭਰ 'ਚ ਕੇਸਰੀ ਝੰਡੇ ਲੱਗ ਗਏ ਸੀ, ਤਾਂ ਫਿਰ ਰਾਸ਼ਟਰਪਤੀ ਨੇ ਇਸ ਫਾਂਸੀ ਨੂੰ ਟਾਲ ਦਿੱਤਾ ਸੀ। ਫਿਰ Punjab ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਨੂੰ ਵੀ ਜਾ ਕੇ ਫਰਿਆਦ ਕਰਨੀ ਪਈ ਸੀ ਕਿ ਹਾਲਾਤ ਬੇਕਾਬੂ ਹੋ ਰਹੇ ਨੇ।
ਹਾਂਜੀ।
ਤਾਂ ਉਸ ਤੋਂ ਬਾਅਦ ਜਿਹੜਾ ਮਸਲਾ ਸੀ ਇਹ ਠੰਡੇ ਬਸਤੇ 'ਚ ਪੈ ਗਿਆ। ਮਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ, ਉਹਦੇ ਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਪਿਛਲੇ ਸਮੇਂ ਸ਼੍ਰੋਮਣੀ ਕਮੇਟੀ ਨੇ ਇੱਕ 9 ਮੈਂਬਰੀ ਕਮੇਟੀ ਵੀ ਬਣਾਈ ਸੀ, ਜਿਹੜੀ ਬਾਅਦ 'ਚ 11 ਮੈਂਬਰੀ ਕਰ ਦਿੱਤੀ, ਤੁਹਾਨੂੰ ਪਤਾ ਹੀ ਹੈ।
ਹਾਂਜੀ, ਤੁਸੀਂ ਸ਼ਾਮਲ ਸੀ ਉਹਦੇ ਵਿੱਚ।
ਹਾਂ, ਮੈਨੂੰ ਵੀ ਉਹਦੇ ਵਿੱਚ ਸ਼ਾਮਲ ਕੀਤਾ ਸੀਗਾ।
ਹਾਂਜੀ।
ਪਰ ਜਦੋਂ ਉਹਦੀ ਪਹਿਲੀ ਮੀਟਿੰਗ ਸੀ, ਉਹਦੀ ਪਹਿਲੀ ਮੀਟਿੰਗ 'ਚ ਮੈਂ ਆਪਣਾ ਇਤਰਾਜ਼ ਜ਼ਾਹਰ ਕੀਤਾ ਸੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਕਿ ਜਿਨ੍ਹਾਂ ਨੇ ਆਪਣੇ ਰਾਜ ਭਾਗ ਦੇ ਦੌਰਾਨ ਇਨਸਾਫ ਮੰਗਦਿਆਂ ਨੂੰ ਬੰਦੀ ਬਣਾਇਆ ਹੋਵੇ ਤੇ ਜਿਨ੍ਹਾਂ ਨੇ ਆਪਣੇ ਰਾਜ ਭਾਗ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਡੱਕਾ ਨਹੀਂ ਤੋੜਿਆ, ਉਹ ਇਸ ਕਮੇਟੀ ਦਾ ਪਾਰਟ ਨਹੀਂ ਹੋਣੇ ਚਾਹੀਦੇ।
ਹਾਂਜੀ। ਜੀ ਜੀ। ਹੂੰ।
ਮੈਂ ਤਾਂ ਇਤਰਾਜ਼ ਹੀ ਜ਼ਾਹਰ ਕੀਤਾ ਸੀਗਾ। ਬਾਅਦ ਵਿੱਚ ਮੁਲਾਕਾਤ ਵੀ ਉਸੇ ਦਿਨ ਹੀ ਮੀਟਿੰਗ ਤੋਂ ਬਾਅਦ ਮੇਰੀ ਪ੍ਰਧਾਨ ਸ਼੍ਰੋਮਣੀ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਹੋਈ ਸੀ।
ਠੀਕ ਹੈ। ਜੀ।
ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਮਸਲਾ ਔਖਾ ਹੋ ਜਾਊਗਾ, ਇਕੱਠੇ ਚੱਲਣ ਦੀ ਲੋੜ।
ਹਾਂਜੀ।
ਮੈਂ ਕਿਹਾ ਅਸੀਂ ਇਤਰਾਜ਼ ਜ਼ਾਹਰ ਕਰ ਦਿੱਤਾ, ਬਾਹਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਪਰ ਸਾਡਾ ਇਤਰਾਜ਼ ਹੈ ਕਿ ਜਿਨ੍ਹਾਂ ਲੋਕਾਂ ਨੇ ਬੰਦੀ ਬਣਾਏ, ਜਿਨ੍ਹਾਂ ਨੇ ਭਾਈ ਭੁੱਲਰ ਨੂੰ ਖਤਰਨਾਕ ਅੱਤਵਾਦੀ ਦੱਸਿਆ ਸੀ ਕਿ ਦਿੱਲੀ ਤੋਂ Punjab ਸ਼ਿਫਟ ਨਹੀਂ ਕੀਤਾ ਜਾ ਸਕਦਾ, ਅੱਜ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਇਸ ਕਮੇਟੀ ਦੇ ਵਿੱਚ ਸ਼ਾਮਲ ਕਰੇ।
ਹਾਂਜੀ। ਹਾਂ। ਹਾਂਜੀ। ਹੂੰ ਹੂੰ।
ਮੈਂ ਕਿਹਾ ਅਕਾਲੀ ਦਲ 'ਚ ਬੜੇ ਵਾਹਦ ਲੀਡਰ ਹੈਗੇ ਆ, ਕਿਸੇ ਨੂੰ ਸ਼ਾਮਲ ਕਰ ਲਓ, ਤੁਸੀਂ ਖੁਦ ਵੀ ਅਕਾਲੀ ਦਲ ਦੇ ਮੈਂਬਰ ਹੋ।
ਹੂੰ। ਹਾਂ। ਠੀਕ ਹੈ।
ਪਰ ਜੇਕਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੋ ਹੋਣਾ ਹੈ, ਜੇ ਨਹੀਂ ਪਾਉਂਗੇ ਤੇ ਇਹ ਤਾਂ ਨਹੀਂ ਕਿ ਕਮੇਟੀ ਕੰਮ ਨਹੀਂ ਕਰ ਸਕਦੀ।
ਹੂੰ।
ਅਸੀਂ ਇਤਰਾਜ਼ ਜ਼ਾਹਰ ਕੀਤਾ ਸੀਗਾ ਪਹਿਲੀ ਮੀਟਿੰਗ ਵਿੱਚ ਹੀ, ਲਿਖਤੀ ਇਤਰਾਜ਼ ਸੀਗਾ, ਬਕਾਇਦਾ ਪ੍ਰਧਾਨ ਨੂੰ ਵੀ ਦਿੱਤਾ, ਜਿਨ੍ਹਾਂ ਤੇ ਇਤਰਾਜ਼ ਸੀ ਉਹਨਾਂ ਨੂੰ ਵੀ ਦਿੱਤਾ, ਬਾਕੀ ਜਿਹੜੇ ਮੈਂਬਰ ਸੀ ਉਹਨਾਂ ਨੂੰ ਵੀ ਦਿੱਤਾ।
ਹੂੰ। ਹੂੰ ਹੂੰ।
ਪਰ ਬਾਅਦ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਆਪ ਖੁਦ ਉਸ ਕਮੇਟੀ ਦਾ ਹੀ ਭੋਗ ਪਾ ਦਿੱਤਾ। ਉਹਨਾਂ ਨੇ ਉਸ ਨੂੰ ਜਿਹਦੇ ਤੇ ਇਤਰਾਜ਼ ਸੀ ਉਹਨੂੰ ਬਾਹਰ ਤਾਂ ਨਹੀਂ ਕੀਤਾ, ਜਾਂ ਉਹਨਾਂ ਦੀ ਸਮਰੱਥਾ ਨਹੀਂ ਸੀ ਕਰ ਸਕਣ ਦੀ, ਉਹ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਸੀ ਉੱਥੇ।
ਹਾਂਜੀ। ਠੀਕ ਹੈ ਜੀ। ਹੂੰ ਹੂੰ।
ਫਿਰ ਉਹਨਾਂ ਨੇ ਦਿੱਲੀ ਜਦੋਂ ਗਏ, ਕੇਜਰੀਵਾਲ ਸਾਹਿਬ ਦੇ ਬਾਹਰ ਅੱਗੇ ਜਾ ਕੇ ਜਿਹੜੇ ਸਾਬਕਾ ਪ੍ਰਧਾਨ ਦਿੱਲੀ ਕਮੇਟੀ ਦੇ ਉਹਨਾਂ ਨੂੰ ਨਾਲ ਲੈ ਕੇ ਖੜ ਗਏ, ਜਿਹੜਾ ਮੌਜੂਦਾ ਪ੍ਰਧਾਨ ਸੀ ਉਹਨੂੰ ਦੱਸਿਆ ਤੱਕ ਨਹੀਂ, ਕਿਉਂਕਿ ਉਹਨਾਂ ਵੀ ਇਸ ਗੱਲ ਦਾ ਇਤਰਾਜ਼ ਕੀਤਾ ਸੀ ਬਾਅਦ ਵਿੱਚ ਮੇਰੇ ਇਤਰਾਜ਼ ਤੋਂ ਬਾਅਦ ਕਿ ਵਾਕਿਆ ਜਿਨ੍ਹਾਂ ਨੇ ਬੰਦੀ ਬਣਾਏ ਆ ਉਹ ਬੰਦੀ ਸਿੰਘ ਰਿਹਾਈ ਕਮੇਟੀ 'ਚ ਕਿਵੇਂ।
ਓਕੇ। ਹਾਂਜੀ। ਹੂੰ।
ਤਾਂ ਇਸ ਤਰੀਕੇ ਨਾਲ ਉਹ ਜਦੋਜਹਿਦ ਜਿਹੜੀ ਸੀ ਉਦੋਂ ਬਾਅਦ ਵਿੱਚ ਸ਼੍ਰੋਮਣੀ ਕਮੇਟੀ ਨੇ ਉਹ ਕਮੇਟੀ ਦਾ ਹੀ ਭੋਗ ਪਾ ਦਿੱਤਾ। ਫਿਰ ਦਸਤਖਤੀ ਮੁਹਿੰਮ ਸ਼ੁਰੂ ਕਰਤੀ। ਚਲੋ ਅਸੀਂ ਕਿਹਾ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ।
ਹੂੰ। ਹਾਂਜੀ।
ਜਦੋਂ ਵੀ ਕੋਈ ਬੰਦੀ ਸਿੰਘਾਂ ਦੀ ਰਿਹਾਈ ਜਾਂ ਪੰਥ ਜਾਂ ਕੌਮ ਦੇ ਮਸਲੇ ਦੀ ਗੱਲ ਸ਼੍ਰੋਮਣੀ ਕਮੇਟੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਊਗੀ, ਅਸੀਂ ਨੰਗੇ ਪੈਰੀਂ ਉਹਦਾ ਸਮਰਥਨ ਕਰਾਂਗੇ, ਜਾ ਕੇ ਹਾਜ਼ਰ ਹੋਵਾਂਗੇ।
ਹੂੰ। ਹਾਂਜੀ।
ਔਰ ਮੈਂ ਇਹ ਦਸਤਖਤੀ ਮੁਹਿੰਮ ਦਾ ਬਤੌਰ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਨਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਮੈਂ ਤਖਤ ਤੇ ਦਰਸ਼ਨ ਕਰਕੇ ਬਾਹਰ ਆਇਆ ਤੇ ਉੱਥੇ ਸਟਾਲ ਲੱਗਾ ਸੀ ਔਰ ਮੈਂ ਖੁਦ ਉੱਥੇ ਦਸਤਖਤ ਕੀਤੇ।
ਹਾਂਜੀ। ਠੀਕ ਹੈ ਜੀ।
ਅੱਜ ਵੀ ਉਹਨਾਂ ਦੇ ਜਿਹੜਾ 35 ਲੱਖ ਦਸਤਖਤ ਆ, ਉਹਦੇ 'ਚ ਮੇਰੇ ਦਸਤਖਤ ਵੀ ਆ ਕਿ ਬੰਦੀਆਂ ਦੀ ਰਿਹਾਈ ਹੋਣੀ ਚਾਹੀਦੀ।
ਹਾਂਜੀ।
ਸੋ ਮੈਂ ਸਮਝਦਾ ਕਿ ਇਸ ਤਰੀਕੇ ਦੇ ਨਾਲ ਅਸੀਂ ਹਮੇਸ਼ਾ ਹੀ ਪੰਥਕ ਮਸਲਿਆਂ ਤੇ, ਕੌਮੀ ਮਸਲਿਆਂ ਤੇ ਆਪਣਾ ਪੂਰਾ ਸਮਰਥਨ ਦਿੱਤਾ ਔਰ ਇਹ ਰਿਹਾਈਆਂ ਹੋਣੀਆਂ ਚਾਹੀਦੀਆਂ ਨੇ। ਭਾਈ ਰਾਜੋਆਣਾ ਦਾ ਰੋਸ ਜਾਇਜ਼ ਆ ਕਿ ਜੇਕਰ 12 ਸਾਲ ਦੇ ਵਿੱਚ ਵੀ ਇਹ ਸੁਣਵਾਈ ਨਹੀਂ ਹੋਈ ਜਾਂ ਇਹ ਸੁਣਵਾਈ ਕਰਾ ਨਹੀਂ ਸਕੇ ਹੋਰ ਆਪਣੇ ਰਾਜ ਭਾਗ ਦੇ ਦੌਰਾਨ, ਕਿਉਂਕਿ ਸਰਕਾਰ ਰਹੀ ਆ ਉਦੋਂ ਬਾਅਦ ਵੀ ਇਹਨਾਂ ਦੀ ਅਲਾਇੰਸ ਰਿਹਾ ਅਕਾਲੀ ਦਲ ਦਾ ਬਾਦਲ ਪਰਿਵਾਰ ਦਾ ਕੇਂਦਰ ਦੇ ਨਾਲ, ਪਰ ਇਹ ਕੁਛ ਵੀ ਨਹੀਂ ਕਰਵਾ ਸਕੇ ਉਹਦੇ ਤੇ, ਤਾਂ ਫਿਰ ਇਤਰਾਜ਼ ਉਹਦਾ ਜਾਇਜ਼ ਆ ਭਾਈ ਰਾਜੋਆਣਾ ਦਾ ਕਿ ਜਾਂ ਤਾਂ ਇਹਨੂੰ ਵਾਪਸ ਲੈ ਲਵੋ ਜਾਂ ਕੋਈ ਹੱਲ ਕਰਾ ਲਵੋ, ਨਹੀਂ ਤਾਂ ਫਿਰ ਮੈਂ ਆਪ ਭੁੱਖ ਹੜਤਾਲ ਕਰਕੇ ਜਿਹੜਾ ਹੈਗਾ ਉਹਨੂੰ ਵਾਪਸ ਕਰਾਵਾਂ।
ਹਾਂਜੀ। ਹਾਂਜੀ। ਜੀ। ਹਾਂ। ਹਾਂਜੀ। ਹਾਂ। ਹਾਂਜੀ। ਭਾਈ ਸਾਹਿਬ, ਰਾਜੋਆਣਾ ਸਾਹਿਬ ਨੇ ਆਪਣੀ ਚਿੱਠੀ ਵਿੱਚ ਇੱਕ ਬੜੀ ਚੀਜ਼ ਸਾਫ਼ ਲਿਖੀ ਆ ਕਿ ਕਿਉਂਕਿ ਇਹ ਵਿਫਲ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਇਹਨਾਂ ਨੂੰ ਚਾਹੀਦਾ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪੰਥ ਕੋਲੋਂ ਹੱਥ ਜੋੜ ਕੇ ਮਾਫੀ ਮੰਗਣ। ਹੁਣ ਅਕਾਲੀ ਦਲ ਦੇ ਜਿਹੜੇ ਸਿਰਮੌਰ ਵਿਦਵਾਨ ਨੇ ਉਹ ਕਹਿੰਦੇ ਨੇ ਜੀ ਇਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ ਰਾਜੋਆਣਿਆਂ ਦੇ, ਇਹ ਅਕਾਲੀ ਦਲ ਮੰਨੇ ਜਾਂ ਨਾ ਮੰਨੇ, ਕਮੇਟੀ ਮੰਨੇ ਜਾਂ ਨਾ ਮੰਨੇ, ਇਹਦੇ ਤੇ ਆਪ ਹੁਦਰੀ ਵਾਲੀ ਗੱਲ ਹੈਗੀ ਆ। ਤੁਸੀਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਮੈਂ ਤਾਂ ਬਕਾਇਦਾ ਸਮਝਦਾ ਕਿ ਅਕਾਲ ਤਖਤ ਤੇ ਤਲਬ ਕੀਤਾ ਜਾਣਾ ਚਾਹੀਦਾ।
ਠੀਕ ਹੈ ਜੀ।
ਖੁਦ ਜਾ ਕੇ ਮੁਆਫੀ ਮੰਗਣੀ ਵੀ ਗੱਲ ਹੋਰ ਆ, ਉਹ ਤਾਂ ਪਹਿਲਾਂ ਵੀ ਜਾ ਕੇ ਉਹਨਾਂ ਨੇ ਭਾਂਡੇ ਵੀ ਮਾਂਜ ਲਏ, ਬਰਤਨ ਵੀ ਸਾਫ਼ ਕਰ ਲਏ, ਜੋੜੇ ਵੀ ਸਾਫ਼ ਕਰ ਲਏ, ਹਨਾ, ਤੇ ਜਾ ਕੇ ਬਿਨਾਂ ਦੱਸੇ ਆਪਣੇ ਗੁਨਾਹਾਂ ਦੀ ਮਾਫੀ, ਗੁਨਾਹ ਨਹੀਂ ਦੱਸੇ ਕੌਮ ਨੂੰ ਵੀ ਕੀ ਹੈ, ਭਾਵੇਂ ਕਿ ਕੌਮ ਨੂੰ ਪਤਾ ਹੀ ਆ, ਪੰਥ ਨੂੰ ਪਤਾ ਹੀ ਆ, ਪਰ ਉਹਨਾਂ ਨੇ ਲਿਪਾ ਪੋਚੀ ਕਰਨ ਦੀ ਕੋਸ਼ਿਸ਼ ਕੀਤੀ, ਗੋਂਗਲੂਆਂ ਤੋਂ ਮਿੱਟੀ ਝਾੜਨ ਦੀ, ਪੰਥ ਨੇ ਕੌਮ ਨੇ ਨਹੀਂ ਮੰਨਿਆ ਤੇ ਤਾਂ ਹੀ ਅੱਜ ਉਹ ਹਾਸ਼ੀਏ ਤੇ Punjab ਦੀ ਸਿਆਸਤ ਵਿੱਚੋਂ ਹਾਸ਼ੀਏ ਤੇ ਚਲੇ ਗਏ।
ਹਾਂਜੀ। ਹਾਂਜੀ। ਸਹੀ ਹੈ ਜੀ।
ਇਲੈਕਸ਼ਨ ਹੋਏਗੀ ਸ਼੍ਰੋਮਣੀ ਕਮੇਟੀ ਦੀ ਤਾਂ ਫਿਰ ਧਾਰਮਿਕ ਪ੍ਰਬੰਧ ਤੋਂ ਵੀ ਹਾਸ਼ੀਏ 'ਚ ਜਾਣਗੇ, ਜਿਸ ਤਰ੍ਹਾਂ Punjab ਦੇ ਲੋਕ ਕਮਰ ਕੱਸੇ ਕਰੀ ਬੈਠੇ ਆ।
ਜੀ।
ਤਾਂ ਹੁਣ ਰਹੀ ਗੱਲ ਮੁਆਫੀ ਮੰਗਣ ਦੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਤਲਬ ਕਰੇ, ਪਰ ਤੁਹਾਨੂੰ ਪਤਾ ਕਿ ਉਹਨਾਂ ਦੇ ਵੱਲੋਂ ਲਾਇਆ ਹੋਇਆ ਜਥੇਦਾਰ ਉਹਨਾਂ ਨੂੰ ਤਲਬ ਨਹੀਂ ਕਰ ਸਕਦਾ। ਜੇ ਕੋਈ ਮਾੜੀ ਜਿਹੀ ਵੀ ਸੁਰ ਪਾਸੇ ਹੈ, ਜੇ ਮਾੜੀ ਜਿਹੀ ਸੁਰ ਪਾਸੇ ਕਰੇ ਤਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਰ ਦੇਖ ਹੀ ਰਹੇ ਹੋ ਕਿ ਉਹਨਾਂ ਨੂੰ ਵਾਪਸ ਦਮਦਮਾ ਭੇਜ ਦਿੱਤਾ ਕਿ ਜਾਓ ਭਾਈ, ਔਰ ਉੱਥੇ ਆ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਚੁੱਪ ਵੱਟ ਲਈ, ਨਹੀਂ ਤਾਂ ਦਮਦਮਾ ਸਾਹਿਬ ਤੋਂ ਵੀ ਗਾਂਹ ਘਰ ਤੱਕ ਭੇਜ ਦੇਣਾ ਸੀਗਾ।
ਉਹੀ ਕਹਿਣਗੇ ਤੇ ਫਿਰ ਉਹੀ ਤਲਬ ਕਰੇਗਾ। ਦਮਦਮਾ ਸਾਹਿਬ। ਹਾਂਜੀ। ਹਾਂਜੀ। ਸਹੀ ਗੱਲ ਹੈ ਜੀ।
ਉਹਨਾਂ ਨੇ ਉੱਥੇ ਮਾੜਾ ਜਿਹਾ ਸਰਗਰਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਉੱਥੋਂ ਦੇ ਅਧਿਕਾਰ ਜਿਹੜੇ ਸੀ ਖੋਹ ਲਏ।
ਹਾਂ।
ਹਾਂਜੀ।
ਤਖਤ ਦਮਦਮਾ ਸਾਹਿਬ ਦੇ ਇਕੱਲੇ ਰਹਿਣ ਦਿੱਤੇ।
ਹੂੰ ਹੂੰ।
ਦਮਦਮਾ ਸਾਹਿਬ ਆ ਕੇ ਉਹਨਾਂ ਨੇ ਚੁੱਪੀ ਵੱਟ ਲਈ, ਜੇ ਚੁੱਪੀ ਨਾ ਵੱਟਦੇ ਤਾਂ ਦਮਦਮਾ ਸਾਹਿਬ ਦੇ ਵੀ ਖੋਹ ਲੈਂਦੇ ਉਹ। ਸੋ ਇਸ ਕਾਰਨ ਕਰਕੇ ਆਸ ਨਹੀਂ ਕੀਤੀ ਜਾ ਸਕਦੀ ਕਿ ਉਹਨਾਂ ਦੇ ਲਾਏ ਹੋਏ ਸ਼੍ਰੋਮਣੀ ਕਮੇਟੀ ਦੁਆਰਾ ਨਿਯੁਕਤ ਜਥੇਦਾਰ ਉਹਨਾਂ ਨੂੰ ਤਲਬ ਕਰਨ।
ਹਾਂਜੀ।
ਪਰ ਉਹਨਾਂ ਨੂੰ ਜਿਸ ਤਰੀਕੇ ਨਾਲ ਭਾਈ ਰਾਜੋਆਣਾ ਨੇ ਕਿਹਾ ਕਿ ਉਹ ਵਿਫਲ ਰਹੇ ਆ, ਫੇਲ ਹੋਏ ਇਸ ਮੁੱਦੇ ਤੇ, ਕਿਉਂਕਿ ਤੁਸੀਂ ਦੇਖਿਆ ਹੀ ਹੈ ਪੰਥਕ ਮਸਲਿਆਂ ਦੇ ਉੱਤੇ ਅਕਾਲੀ ਦਲ ਬਾਦਲ ਸ਼੍ਰੋਮਣੀ ਕਮੇਟੀ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ।
ਹੂੰ। ਹਾਂਜੀ। ਹਾਂਜੀ।
ਜੇ ਕੁਝ ਚੰਗੇ ਕੰਮ ਕੀਤੇ ਉਹਦੀ ਅਸੀਂ ਸ਼ਲਾਘਾ ਕੀਤੀ ਹੈ ਜਿਹੜੇ ਅਚਨਚੇਤ ਹੋਏ ਉਹਨਾਂ ਕੋਲੋਂ, ਪਰ ਜਿਹੜੇ ਉਹਨਾਂ ਨੇ ਹਮੇਸ਼ਾ ਪੰਥ ਤੇ ਪੰਜਾਬ ਦੇ ਖਿਲਾਫ ਕੰਮ ਕੀਤਾ, ਧਰਮ ਪ੍ਰਚਾਰ ਕਰਦਿਆਂ ਨੂੰ ਜੇਲ੍ਹਾਂ 'ਚ ਡੱਕਿਆ, ਸੌਦਾ ਸਾਧ ਦੀ ਪੁਸ਼ਤ ਪਨਾਹੀ ਕੀਤੀ, ਬੇਅਦਬੀ ਦੇ ਦੋਸ਼ੀਆਂ ਨੂੰ ਛਤਰ ਛਾਇਆ ਦਿੱਤੀ, ਬਚਾਇਆ, ਔਰ ਸੌਦਾ ਸਾਧ ਦੇ ਹੱਕ 'ਚ ਜਿਹੜੇ ਸੀਗੇ ਉਹ ਇਸ਼ਤਿਹਾਰ ਜਾਰੀ ਕਰਵਾਏ, ਲੱਖਾਂ ਰੁਪਈਆ ਗੁਰੂ ਕੀ ਗੋਲਕ ਦਾ ਲਟਾਇਆ, ਕਿੰਨਾ ਕੁਛ ਆ।
ਹੂੰ। ਹਾਂਜੀ। ਹਾਂਜੀ। ਹਾਂਜੀ।
328 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਗੱਲ, ਤੇ ਸਿੱਖਾਂ ਦੇ ਕਾਤਲ ਸਮੇਤ ਸੈਣੀ ਨੂੰ DGP ਲਾਉਣਾ, ਇਜ਼ਰਾ ਆਲਮ ਨੂੰ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਬਣਾਉਣਾ ਤੇ ਉਹਦੀ ਵਾਈਫ ਨੂੰ MLA ਦੀ ਟਿਕਟ ਤੇ ਫਿਰ ਪਾਰਲੀਮਾਨੀ ਸਕੱਤਰ ਬਣਾਉਣਾ, ਕਿੰਨੀਆਂ ਕੁ ਗੱਲਾਂ ਜਿਹੜੀਆਂ ਉਹ ਗਿਣੀਆਂ ਜਾਣ ਜਿਹੜੇ ਪੰਥ ਤੇ ਪੰਜਾਬ ਦੇ ਨਾਲ ਇਹਨਾਂ ਨੇ ਧਰੋਹ ਕੀਤਾ ਵਾ।
ਹੂੰ ਹੂੰ। ਹਾਂਜੀ। MLA ਬਣਾ। ਹੂੰ।
ਇਸ ਕਰਕੇ ਮੁਆਫੀ ਤਾਂ ਇਹਨਾਂ ਨੂੰ ਮੰਗਣੀ ਚਾਹੀਦੀ ਆ। ਅੱਗੇ ਪੰਥ ਤੇ ਆ, ਪੰਥ ਮੁਆਫ ਕਰਦਾ ਜਾਂ ਨਹੀਂ ਕਰਦਾ, ਪਰ ਹੁਣ ਇਹ ਇਹਨਾਂ ਦੀ ਮਰਜ਼ੀ ਆ ਕਿ ਅਕਾਲ ਤਖਤ ਦਾ ਜਥੇਦਾਰ ਇਹਨਾਂ ਨੂੰ ਤਲਬ ਕਰੇ।
ਜੀ।
ਜੋ ਰਾਜੋਆਣਾ ਨੇ ਕਿਹਾ ਵੀ ਇਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ, ਮੁਆਫੀ ਤਾਂ ਮੰਗ ਹੀ ਲੈਣਗੇ ਜਾ ਕੇ ਇਸ ਤਰ੍ਹਾਂ, ਪਰ ਇਹ ਹੁਣ ਪੰਥ ਤੇ ਹੈ ਕਿ ਇਹਨਾਂ ਨੇ ਮੁਆਫ ਕਰਨਾ ਕਿ ਪੰਥ ਨੇ ਕਿ ਨਹੀਂ ਕਰਨਾ।
ਹਾਂਜੀ। ਹੂੰ। ਭਾਈ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਉਹ ਮੀਟਿੰਗ ਤੋਂ ਬਾਅਦ ਇੱਕ ਤਰੀਕੇ ਨਾਲ ਉਹ ਕਮੇਟੀ ਖਤਮ ਹੀ ਹੋ ਗਈ ਸੀ, ਫਿਰ ਹੁਣ ਉਹ ਕਿਸ ਮੀਟਿੰਗ, ਕਿਹੜੀ ਕਮੇਟੀ ਦੀ ਮੀਟਿੰਗ ਕਰਨਗੇ? ਉਹ ਗੱਲ ਉਹੀ ਸੀ ਕਮੇਟੀ ਦੀ ਹੋ ਰਹੀ ਜਿਹਦੇ ਵਿੱਚ ਤੁਸੀਂ ਮੈਂਬਰ ਸੀਗੇ।
ਦੇਖੋ, ਉਹਨਾਂ ਨੇ ਨਵੀਂ ਬਣਾ ਲੈਣੀ, ਕੋਈ ਨਾ ਕੋਈ ਇਸ ਤਰ੍ਹਾਂ ਦਾ ਕਰ ਲੈਣਗੇ। ਉਹ ਤਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪੰਥ ਨੂੰ ਸੱਦ ਕੇ ਫਿਰ ਕਮੇਟੀ ਬਣਾਈ ਸੀਗੀ, ਔਰ ਹੁਣ ਜਿਹੜੀ ਕਮੇਟੀ ਆ ਉਹ ਕੱਢ ਦੇਣਗੇ, ਸਾਨੂੰ ਬਾਹਰ ਕਰ ਦੇਣਗੇ ਉਹਦੇ ਚੋਂ, ਕਿਉਂਕਿ ਅਸੀਂ ਇਤਰਾਜ਼ ਕੀਤਾ ਸੀਗਾ।
ਹਾਂਜੀ। ਹਾਂਜੀ।
ਆਪਦੇ ਜਿਹੜੇ ਪੱਖੀ ਆ ਉਹਨਾਂ ਨੂੰ ਪਾ ਦੇਣਗੇ, ਉਹ ਉੱਦਾਂ ਦੀ ਕਮੇਟੀ ਬਣਾ ਲੈਣ। ਪਰ ਜਿਹੜੀ ਉਹ ਨਿਰਪੱਖ ਕਮੇਟੀ ਸੀਗੀ ਉਹਦੇ ਵਿੱਚ ਸਾਰਿਆਂ ਨੂੰ ਜਿਹੜਾ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਸੀ, ਦਿੱਲੀ ਕਮੇਟੀ ਦੇ ਵੀ ਸਾਬਕਾ ਮੌਜੂਦਾ ਸਾਰੇ ਸੀਗੇ, ਉਹਦੇ 'ਚ ਨੁਮਾਇੰਦਗੀ ਦਿੱਤੀ ਗਈ ਸੀ।
ਹਾਂਜੀ। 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 ਹਾਂਜੀ।
ਪਰ ਉਹਦੇ ਸਿਰਫ ਇਤਰਾਜ਼ ਸੀ ਤਾਂ ਇੱਕ ਉਹਨਾਂ ਤੇ ਸੀ ਜਿਨ੍ਹਾਂ ਨੇ ਆਪਣੇ ਰਾਜ ਭਾਗ ਦੇ ਦੌਰਾਨ ਸਿੰਘਾਂ ਨੂੰ ਬੰਦੀ ਬਣਾਇਆ। ਬਾਪੂ ਸੂਰਤ ਸਿੰਘ ਨੇ ਬੰਦੀਆਂ ਦੀ ਰਿਹਾਈ ਮੰਗੀ ਸੀ, ਉਹਨਾਂ ਬਾਪੂ ਸੂਰਤ ਸਿੰਘ ਹੀ ਬੰਦੀ ਬਣਾਤਾ DMC hospital ਲੁਧਿਆਣੇ।
ਹਾਂਜੀ। ਹੂੰ।
ਸੋ ਇਸ ਕਾਰਨ ਕਰਕੇ ਇਹ ਜਿਹੜੀ ਗੱਲ ਆ ਕਿ ਹੁਣ ਕਿਹੜੀ ਕਮੇਟੀ ਦੀ ਮੀਟਿੰਗ ਉਹਨਾਂ ਨੇ ਕਰਨੀ ਹੈ ਤਾਂ ਸਰਦਾਰ ਧਾਮੀ ਸਾਹਿਬ ਹੀ ਦੱਸ ਸਕਦੇ ਆ।
ਚੱਕ ਕੇ ਲੈ ਗਏ।
ਪਰ ਅਸੀਂ ਪੰਥ ਦੇ ਬੰਦੀ ਸਿੰਘਾਂ ਦੀ ਰਿਹਾਈ ਲਈ ਆਉਣ ਵਾਲੇ ਦਿਨਾਂ 'ਚ ਕੋਈ 5-4 ਦਿਨਾਂ ਚੰਗੀ ਖਬਰ ਜਿਹੜੀ ਆ ਤੁਹਾਨੂੰ ਵਾਹਿਗੁਰੂ ਵੱਲੋਂ ਮਿਲੂਗੀ।
ਹਾਂਜੀ। ਹਾਂਜੀ।
ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਯਤਨਸ਼ੀਲ ਹਾਂ ਹਰ ਮੁੱਦੇ।
ਠੀਕ ਹੈ।
ਜ਼ਰੂਰੀ ਨਹੀਂ ਹੁੰਦਾ ਕੋਈ ਫਰੰਟ ਤੇ ਕੰਮ ਜਾਂ ਦਿਖਾਵਾ ਕਰਕੇ ਹੀ ਹੋਵੇ।
ਹਾਂ, ਦੇਖੋ ਦਿਖਾਵੇ ਵਾਲੀ ਗੱਲ ਜ਼ਿਆਦਾ SGPC ਵਾਲਿਆਂ ਤੋਂ, ਜਿਵੇਂ ਹੁਣ ਮੋਰਚਾ ਇੱਕ ਮੋਹਾਲੀ ਬਾਰਡਰ ਤੇ ਚੱਲ ਰਿਹਾ ਸੀ ਤਾਂ ਇਹਨਾਂ ਨੂੰ 26 ਸੈਕਟਰ 28 ਸੈਕਟਰ ਵਿੱਚ ਇੱਕ ਨਵੀਂ ਮੀਟਿੰਗ ਕਰਨ ਦੀ ਕੀ ਜ਼ਰੂਰਤ ਸੀਗੀ? ਉੱਥੇ ਹੀ ਜਾ ਕੇ ਇਕੱਠੇ ਹੋ ਕੇ ਗੱਲ ਕਰ ਸਕਦੇ ਸੀ, ਪਰ ਇਹਨਾਂ ਕੀਤੀ ਨਹੀਂ, ਉਸ ਤਰੀਕੇ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਮੈਂ ਕਹਿ ਰਿਹਾ ਸੀਗਾ ਕਿ ਅਸੀਂ ਦੇਖੋ ਹਮੇਸ਼ਾ ਯਤਨਸ਼ੀਲ ਹਾਂ, ਇੱਕ ਦੁਨੀਆ ਦੇ ਕਿਸੇ ਕੋਨੇ 'ਚ ਰਹੀਏ, ਕਿਤੇ ਰਹੀਏ, ਦਿਲ ਸਾਡਾ ਪੰਥ ਦੇ Punjab ਲਈ, SIKHI ਵਾਸਤੇ ਧੜਕਦਾ ਵਾ। ਸਿੱਖ ਚਾਹੇ ਉਹ america canada 'ਚ ਵੱਸਦੇ ਆ ਤੇ ਚਾਹੇ ਉਹ ਹਰਿਆਣੇ, ਰਾਜਸਥਾਨ ਤੇ Punjab 'ਚ ਵੱਸਦੇ ਆ, ਅਸੀਂ ਪੰਥ Punjab ਲਈ SIKHI ਵਾਸਤੇ ਹਮੇਸ਼ਾ ਹੀ ਯਤਨਸ਼ੀਲ ਰਹਿੰਦੇ ਹਾਂ।
ਹਾਂਜੀ
ਤੇ ਗੁਰੂ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀਆਂ ਖਬਰਾਂ ਜਿਹੜੀਆਂ ਉਹ ਪੰਥ ਦੇ ਕੌਮ ਦੇ ਸਾਹਮਣੇ ਹੋਣਗੀਆਂ ਔਰ ਉਹਦੇ ਵਾਸਤੇ ਅਸੀਂ ਯਤਨਸ਼ੀਲ ਹਾਂ।
ਹਾਂਜੀ
ਇਹਨਾਂ ਨੇ ਕੀ ਕਰਨਾ ਇਹਨਾਂ ਦੀ ਮਰਜ਼ੀ। ਹਾਂ, ਪੰਥ ਦੇ ਕੌਮ ਦੇ ਮਸਲਿਆਂ ਲਈ ਨਿਰਪੱਖਤਾ ਦੇ ਨਾਲ ਸਾਫ਼ ਨੀਅਤ ਨਾਲ ਆਵਾਜ਼ ਜਦੋਂ ਵੀ ਮਾਰਨਗੇ, ਨੰਗੇ ਪੈਰੀਂ ਚੱਲ ਕੇ ਅਕਾਲ ਤਖਤ ਸਾਹਿਬ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹਾਜ਼ਰ ਹੋਵਾਂਗੇ।
ਹਾਂਜੀ ਹਾਂਜੀ ਹਾਂਜੀ
ਪਰ ਅਸੀਂ ਚਾਹੁੰਦੇ ਹਾਂ ਕਿ ਸਾਫ਼ ਨੀਅਤ ਔਰ ਜਿਹੜਾ ਨਿਰਪੱਖਤਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਕਮੇਟੀ ਬਣ ਕੇ, ਕੌਮ ਦੀ ਕਮੇਟੀ ਬਣ ਕੇ ਕੰਮ ਕਰੇ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ। Thank you sir, ਸਤਿ ਸ਼੍ਰੀ ਅਕਾਲ, ਵਾਹਿਗੁਰੂ।
ਧੰਨਵਾਦ ਜੀ।